ਰਾਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ ਜੀ ਜੀ ਉਹਨਾਂ ਕਹਿੰਦਾ ਵੀ ਜਲਦੀ ਆ ਜਾਓ ਤੁਹਾਡੀ ਕੁੜੀ ਨੇ ਕੋਈ ਜ਼ੇਲੀ ਚੀਜ਼ ਖਾ ਲਈ ਹੈ ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਹੀ ਜੀ ਤੇ ਡਾਕਟਰ ਆਪਣੀ ਕਾਰਵਾਈ ਕਰਦੇ ਫੇ ਕੁੜੀ 'ਚ ਸਵਾਸ ਨਹੀਂ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਜੁਆਇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਬਰਦਸਤੀ ਸਵਾਹਪਰੇਟ ਵੀ ਹੋਇਆ ਗਲੇ 'ਚ ਖੋਲ ਵਗਣ ਲਿਆ ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜੁਆਇ ਨੇ ਕੀਤਾ ਬਾਕੀ ਕੋਈ ਜਿਆ ਕੇ ਨਹੀਂ ਆ ਜਿਹਾ ਹੀ ਹੁੰਦੇ ਸੀ कराके ਤੇ ਬੋਰੀ ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ ਰਗਾ ਜੋ ਹਜੇ ਮੌਕਾ ਵੇਖਿਆ ਜਾ ਸਕਦਾ ਜ਼ਬਰਦਸਤ ਸੁਆਪਰੇਟ ਵੀ ਹੋਇਆ ਗਲੇ ਚ ਖੋਲ ਵਗਣ ਲਿਆ ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜਵਾਈ ਨੇ ਕੀਤਾ ਬਾਕੀ ਕੋਈ ਜਾ ਕੇ ਨਹੀਂ ਜਾਇਜ਼ ਹੋਤੀ ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਜਵਾਈ ਜੋ ਕਾਰਾ ਕੀਤਾ ਇਹਦੇ ਕਰਾਵਾ ਕੇ ਤੇ ਬੋਰੀ ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ ਇਹ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ 13 ਸਾਲ ਹੋ ਗਏ 13 ਸਾਲ ਹੋ ਗਏ ਪਰ ਵਿੱਚੋ ਹੀ ਇਹਨਾਂ ਦੀ ਤਕਰੀਬਨ ਬਣੀ ਹੀ ਨੀਗੀ ਬਣੀ ਨੀ ਆ ਕਿੰਨੇ ਬੱਚੇ ਆ ਲੜਕੀ ਦੇ ਦੋ ਬੱਚੇ ਆ ਦੋ ਬੱਚੇ ਆ ਠੀਕ ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ ਹਾਂਜੀ ਇਹਦੇ ਇਹਦੇ ਵਾਰਨਿੰਗ ਵਿੱਚ ਚੈਲੰਜ ਇਹ ਹੀ ਤੇ ਮੈਨੂੰ ਆ ਲਿਆਂਦੇ ਦੋ ਤਿੰਨ ਦਿਨਾਂ ਚ ਮੈਂ ਤਾਰੇ ਦਿਖਾਦਾ ਕਿ ਮੈਂ ਕੀ ਆ ਤੇ ਇਹ ਕੀ ਆ ਨਹੀਂ ਤਾਰੇ ਦੀ ਗੱਲ ਘਰ ਚ ਘਰ ਚ ਕੁੜੀਨ ਤਾਂ ਸਾਡੀ ਲੜਕੀ ਨੂੰ ਦੱਸਣੀ ਆ ਹਾਂਜੀ ਨਹੀਂ ਹੋਇਆ ਤੇ ਨਹੀਂ ਹੋਇਆ ਦੱਸਿਆ ਤਾਂ ਨਹੀਂ ਜਦੋਂ ਹੋਇਆ ਹੀ ਨਹੀਂ ਤਾਂ ਕਿਦਾਂ ਹੀ ਕਹਿਦੀ ਆ ਅਸਲੀ ਵੇਖਿਆ ਅੱਖੀਂ ਵੇਖ ਲਓ ਤੁਸੀਂ ਵੇਖੋ ਜਾ ਕੇ ਬੋਕਾ ਵੇਖੋ ਠੀਕ ਹੈ ਦੋ ਤਿੰਨ ਪਿੰਡਾਂ ਦੀ ਪੁਲਜਾਈਤ ਆਈ ਆ ਲੈ ਚੈੱਕ ਕਰੋ ਫੋਨ ਵਗਣ ਲਿਆ ਤੇ ਟੀਕਾ ਲੱਗਾ ਉੱਥੇ ਜ਼ਿਆਦਾ ਨਹੀਂ ਇੱਕ ਪਾਸੇ ਹੁਣ ਵੇਖੀ ਨਾ ਲਾ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਨਾ ਹਾਂ ਚੀਜ਼ ਲਈ ਗੀ ਟੀਕਾ ਲੱਗਾ ਗਿਆ ਕੋਈ ਦੱਤਾ ਨਹੀਂ ਗਿਆ ਇਹ ਇੱਕ ਤੁਹਾਨੂੰ ਚੱਲਿਆ ਪੂਰਾ ਬਾਕਸਿੰਗ ਵੀ ਚੱਲਿਆ ਕੱਲ ਕਾਦੇ ਤੌਣ ਜਾ ਵੇਖੋ ਜਾ ਕੇ ਮੋਕਾ ਦੇਖੋ ਸਾਰੀ ਸੰਗਤ ਆਈ ਆ ਵੇਖੋ ਇਹ ਲੈ ਕੇ ਗਈ ਦਿਵਾਲ ਗੁਰਦਗਨ ਦਾ ਉੱਪਰ 10 ਪਰ ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਕੱਖ ਵੀ ਨਹੀਂ ਉਹ ਤਾਂ ਲਿਆ ਕੇ ਛੱਡ ਦਿੱਤੀ ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਉਦੋਂ ਵੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ ਜੇ ਸਾਡੇ ਨਾਲ ਗੱਲ ਪਹਿਲਾਂ ਕਰੋਦੇ ਤੇ ਖੁੱਸ ਸਕਦਾ ਬਚ ਜੇ ਇਹਨਾਂ ਆਉਣ ਲੱਗਿਆਂ ਫੋਨ ਵੀ ਨਹੀਂ ਕੀਤਾ ਠੀਕ ਹੈ ਜੀ ਰਸਤੇ 'ਚ ਕੀਤਾ ਰਸਤੇ 'ਚ ਕੀਤਾ ਤੇ ਕੀ ਕੀਤਾ ਕੰਮ ਕਰਕੇ ਤੇ ਫੇਰ ਕੀਤਾ ਰਸਤੇ 'ਚ ਕੀਤਾ ਗਿਆ ਇਹਨਾਂ ਨੇ ਮੈਂ ਬ੍ਰਦਰ ਆ ਕੁੜੀ ਦਾ ਜੀ ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ ਜੀ ਜੀ ਉਹਨਾਂ ਕਿਹਾ ਵੀ ਜਲਦੀ ਆ ਜਾਓ ਤੁਹਾਡੀ ਕੁੜੀ ਨੇ ਕੋਈ ਜ਼ਲੀ ਚੀਜ਼ ਖਾ ਲਈ ਠੀਕ ਹੈ ਅਸੀਂ ਉਸੇ ਵੇਲੇ ਸਰ ਭੱਜੇ ਪਾ ਕੇ ਘਰੋਂ ਜੀ ਜਦੋਂ ਆਏ ਆ ਕੁੜੀ ਵੈਂਟੀਲੇਟਰ ਤੇ ਹੀ ਜੀ ਤੇ ਡਾਕਟਰ ਆਪਣੀ ਕਾਰਵਾਈ ਕਰਦੇ ਵੇ ਕੁੜੀ ਚ ਸਵਾਸ ਨਹੀਂ ਨਾ ਤੇ ਸਾਡੀ ਉਹਦੇ ਨਾਲ ਕੋਈ ਗੱਲ ਹੋਈ ਜੀ ਤੇ ਨਾ ਅਸੀਂ ਕਿਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਦਾ ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ ਜਾਂ ਤਾਂ ਉਹਨਾਂ ਨੇ ਜਬਰੇ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਤਾਂ ਉਹਨਾਂ ਨੇ ਕੁਝ ਇੱਕ ਬਲੱਡ ਹਲੇ ਵੀ ਨਿਕਲਿਆ ਕੋ ਮਾਰਤਾ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ ਠੀਕ ਆ ਉਹ ਨਹੀਂ ਆਉਣਾ ਮਾਰਿਆ ਅੰਦਰ ਇਹ ਸਾਰਾ ਆਪਣੇ ਲੜਕੀ ਆ ਸੁਖਵਿੰਦਰ ਕੌਰ ਹਾਂਜੀ ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ ਗਰਦਾਫਰ ਦੇ ਲਾਗੇ ਜੀ ਤੇ ਇਹਦੇ ਸੌਰੀਆ ਗਿਆ ਪਿੰਡ ਮਠੋਲੇ ਦੀ ਥਾਣਾ ਛੀਗਰ ਗਿੰਦਪੁਰ ਦੇ ਵਿੱਚ ਹਾਂਜੀ ਤੇ ਉਹ ਕਿਤੇ ਧੂਆ ਪਰਿਵਾਰ ਨਾਲ ਝਗੜਾ ਚੱਲਦਾ ਜੀ ਪਹਿਲਾਂ ਕਿ ਪੁਰਾਣਾ ਪਤਾ ਪਤੀ ਬਾਹਰ ਬਹਿੰਦਾ ਵਾ ਉਹਨਾਂ ਦੇ ਬਾਹਰੋਂ ਆਇਆ ਤੇ ਵਿੱਚ ਝਗੜਾ ਆਇਆ ਵਾ ਦੇ 11 ਤਰੀਕ ਨੂੰ ਠੀਕ ਹੈ ਜੀ ਤੇ ਉਹ ਮੜਕੇ ਨੇ ਝਗੜਾ ਤੇ ਦਵਾਈ ਖਾ ਲਈ ਜੀ ਉਹਨਾਂ ਦਾਖਲ ਕਰਾਤਾ ਜੋਲ ਹਸਪਤਲ ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ ਤੇ ਜਿਹੜਾ ਵਾ ਲੜਕੀ ਦੇ ਬਾਪ Pritam Singh ਦੇ ਤਰੋ ਕੋਈ ਮੈਸੇਜ ਦੇ ਬਿਆਨ ਤੇ ਆਪਾਂ ਪ੍ਰਤੀ ਦਰਜ ਕਰਤਾ ਤਾਂ ਜੀ ਜੋ ਕਾਨੂੰਨ ਮੁਤਾਬਕ ਆ ਰਹੀ ਆਪਾਂ ਕਰਤੀ ਹੈ ਜੀ ਜਿਹੜਾ ਦੋਸ਼ੀ ਹੈ ਜੇ ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀਪੁਰ ਨੂੰ ਤਾਂ ਆਪਾਂ ਕੇਸ ਦਾ ਦਰਖਾਸਤ ਉਹਨਾਂ ਦੋਸ਼ੇ ਤੇ ਸਾਡੀ ਲੜਕੀ ਨਾਲ ਝਗੜਾ ਉਹ ਮਾਰਕਟਾਈ ਕਰਦਾ ਸਾਡਾ ਜਿਆਦਾ ਦਵਾਈ ਹੈ ਜੀ ਠੀਕ ਹੈ ਜੀ ਤੇ ਉਤੋਂ ਤੰਗ ਆ ਕੇ ਤੇ ਨੇ ਉਹਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤ ਜੀ ਉਹਨੂੰ ਜੋ ਵੀ ਹੈਗਾ ਜੀ ਉਹਦੇ ਮੁਤਾਬਕ ਉਹ ਕਾਰਵਾਈ ਕੀਤੀ ਹੈ ਦੇਖੋ ਜੀ ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ ਤੁਸੀਂ ਕੀ ਲੱਗ ਤੁਸੀਂ ਕੀ ਲੱਗ ਮੈਂ ਉਹਦਾ ਜੇਠ ਨੂੰ ਆ ਪਿਤਾ ਵੀ ਲਾ ਲੋ ਠੀਕ ਹੈ ਜੀ ਪਿਤਾ ਲਾ ਲੋ ਮੈਂ ਆਪਣੇ ਪਰਜਾਈ ਕਦੀ ਕਿਹਾ ਨਹੀਂ ਬੇਟਾ ਕਰਕੇ ਗੱਲ ਕੀਤੀ ਅੱਜ ਤੱਕ ਠੀਕ ਹੈ ਜੀ ਜਿਹੜੇ ਜਿੰਨੇ ਇਲਜ਼ਾਮ ਲਾਏ ਨਾ ਸਾਡਾ ਭਰਾ ਵਾ ਇੱਕ ਸਾਥ ਬੰਦਾ ਜੀ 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 ਮੈਂ ਜਿਹੜੀ ਗੱਲ ਕਹੀ ਗਈ ਹੈ ਨਾ ਜੀ ਜੀ ਕਿ ਉਹਨੂੰ ਮਾਰਿਆ ਵਾ ਜੀ ਜੀ ਉੱਤੇ ਬੜੇ ਇਲਜ਼ਾਮ ਲੱਗੇ ਆ ਠੀਕ ਹੈ ਜੀ ਠੀਕ ਮੈਂ ਉਹ ਇਲਜ਼ਾਮ ਦਾ ਨੰ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ ਹਾਂਜੀ ਪੂਰੀਆਂ ਕਾਲ ਡਿਟੇਲਾਂ ਭੇਜੂੰਗਾ ਜੀ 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 ਕਿੰਨੇ ਉਹਨੇ ਪੈਸੇ ਭੇਜਿਆ ਜੀ ਜੀ ਤਿੰਨਾਂ ਸਾਲਾਂ ਚ ਉਹਦੇ ਕਾਊਂਟ ਚ ਕਿੰਨੇ ਪੈਸੇ ਆਏ ਆ ਜੀ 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 ਮੈਂ ਇੱਕ ਖੁਦ ਬਲੌਗਰ ਹਾਂ ਜੀ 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 ਮੇਰਾ ਚੈਨਲ ਖੁਦ ਤਿੰਨੇ ਚੈਨਲਾਂ ਮੇਰੇ ਠੀਕ ਹੈ ਬਸ ਮੈਂ ਖੁਦ ਬਲੌਗਰ ਹਾਂ ਹਾਂ ਜੀ ਜੀ ਮੈਂ ਹਰ ਇੱਕ ਚੀਜ਼ ਹਾਂਜੀ ਜਿਹੜੀ ਆ ਉਹ ਸਾਹਮਣੇ ਕਰੂੰਗਾ ਠੀਕ ਹੈ ਜੀ ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵਿੱਚ ਦਿਖਾਵਾਂਗਾ ਕਿ ਕਿੱਥੇ ਕਿੱਥੇ ਫੋਨ ਕੀਤੇ ਉਹਨੇ ਜੀ ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਜੀ ਇਹਨਾਂ ਨੂੰ ਫੋਨ ਨਹੀਂ ਚੁੱਕਿਆ ਅੱਛਾ ਜੀ ਮੈਂ ਮੈਸੇਜ ਕੀਤੇ ਵਾਇਸ ਕਿ ਬੇਅੰਤ ਸਿੰਘ ਜੀ ਤੁਹਾਡੀ ਭੈਣ ਨੇ ਕੁਝ ਜਰੀਲੀ ਚੀਜ਼ ਖਾ ਲਈ ਆ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ ਮੈਂ ਅਬਰੋਲ ਹਸਪੀਟਲ ਜਾ ਰਿਹਾ ਹਾਂ ਠੀਕ ਹੈ ਜੀ ਠੀਕ ਹੈ ਮੈਂ ਸਰੇ ਆਮ ਬਿਲਕੁਲ ਇਹ ਗੱਲ ਲਿਖ ਦਿੱਤੀ ਆ ਔਰ ਇਹਦੇ ਵਿੱਚ ਮੇਰੇ ਮੌਜੂਦ ਆਓ ਠੀਕ ਹੈ ਜੀ ਚੀਜ਼ਾਂ ਠੀਕ ਹੈ ਜੀ ਬਾਕੀ ਆ ਬਾਕੀ ਆ ਉਹਦੀ ਬੇਟੀ ਆ ਇਹ ਨੂੰ ਆਪਾਂ ਮੈਂ ਆਪਣੇ ਬੱਚੇ ਦੀ ਕਸਮ ਖਾ ਕੇ ਕਹੂੰਗਾ ਜੋ ਕਹੂਗੀ ਇਹ ਆਪੇ ਦਾਦੂ ਦੀ ਵੀ ਕੀ ਹਾਲਤ ਆ ਨਾ ਇਹ ਕਸਮ ਕਰਨੇ ਆ ਇਹ ਨੂੰ ਕੋਸ਼ਿਸ਼ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ ਇਹ ਵੀ ਕਸਮ ਖਾਨੇ ਆ ਆਪਣੇ ਧੀਆ ਪੁੱਤਾਂ ਤਾਂ ਖਾਨੇ ਆ ਟਣ ਚੁੰਦੇ ਕੁਛ ਮੰਮਾ ਨੇ ਖੁਦ ਖਾਧੀ ਪਾਪਾ ਦਾ ਕੋਈ ਕਸੂਰ ਨਹੀਂ ਪਾਪਾ 7 ਸਾਲਾਂ ਬਾਅਦ ਬਾਹਰ ਹੋਏ ਸੀ ਠੀਕ ਹੈ ਜੀ ਸੋ ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਖੂਨ ਨਹੀਂ ਸੀ ਕਰਦਾ ਆਪਣੀ ਕਰਵਾਇ ਦੀ ਠੀਕ ਹੈ ਜੀ ਉਹ ਤਾਂ ਸੁੱਤ ਰੋਜ਼ ਸੱਤ ਸੱਤ ਤਿੰਨ ਤਿੰਨ ਚਾਰ ਵਾਰੀ ਫੋਨ ਕਰਦੇ ਹੀ ਪਾਪਾ ਉਹ ਤਾਂ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਠੀਕ ਹੈ ਜੀ